ਅੱਧੇ ਘੰਟੇ ਬੰਦ ਹੋਊਗਾ। ਆਇਓ ਯਾਰ, ਇੱਥੇ ਰੋਡ ਬੰਦ ਕਰਦੇ ਆ। ਬੜਾ ਜਲੂਸ ਕੱਢਿਆ ਤੁਸੀਂ ਇੱਥੇ, ਨਾਮ ਬਣਾਇਆ ਤੇ ਤੁਸੀਂ ਸਾਰੇ। ਤੇ ਹੋਰ ਕੀ ਹੈ? ਕਹਿੰਦਾ ਕੀ ਪਿਆ ਤੂੰ? ਸਾਹਮਣੇ ਆ ਕੇ ਗੱਲ ਕਰ। ਆਹ ਫਲੈਕਸ ਲਗਾ ਰਹੇ ਨੇ, ਫਲੈਕਸਾਂ ਤੁਹਾਡੇ ਬੰਦੇ ਲਾਣ ਤੇ ਨਾਮ ਸਾਡਾ ਲੈਂਦੇ ਤੁਸੀਂ। ਠੱਗਾਂ ਦੇ ਕੰਮ ਤੁਸੀਂ ਕਰਦੇ ਹੋ। ਚੋਰ ਸਾਰੇ ਕਿੱਥੇ ਤੋਂ ਆ ਗਏ ਇਹ?
ਬਿਲਕੁਲ।
ਐਸਐਚਓ ਸਾਹਿਬ, ਇਹਨੂੰ ਸਮਝਾ ਲਓ। ਐਸਐਚਓ ਸਾਹਿਬ,
ਪੰਕਜ ਭਾਈ, ਚਲੋ ਯਾਰ। ਭਾਜੀ, ਦੇਖੋ ਮਾੜਾ ਜਿਹਾ।
ਇਹਨੂੰ ਸਮਝਾ ਲਓ ਪਿਆਰ ਦੇ ਨਾਲ, ਫੇਰ ਨਾ ਕਹੀਓ ਕੋਈ ਅਸੀਂ ਅਭੀ ਨਵੀਂ ਹੋ ਗਈ।
ਓਏ, ਗੱਲ ਹੀ ਕਰਨਾ।
ਡਿਪਟੀ ਸਾਹਿਬ, ਇੱਕ ਮਿੰਟ, ਇਹ ਬੰਦਾ ਗਲਤ ਬੋਲਦਾ ਪਿਆ, ਤੁਸੀਂ ਇਹਨੂੰ ਨਹੀਂ ਸਮਝਾ ਰਿਹਾ।
ਮੈਂ ਕਿਹਾ ਡਿਪਟੀ ਸਾਹਿਬ ਨਾਲ ਗੱਲ ਤੁਸੀਂ ਏਦਾਂ ਕਰਾਓ, ਇਹਨੂੰ ਏਦਾਂ ਫਿਰ ਗੱਲ ਕਰੋ, ਸਭ ਤੋਂ ਸੌਖਾ ਕੰਮ ਹੈਗਾ ਜੀ।
ਉਹ ਕਹਿੰਦਾ ਫਲੈਕਸ ਲਗਾ ਰਿਹਾ ਵੇ। ਅਸੀਂ ਕੋਈ ਫਲੈਕਸ ਨਹੀਂ ਲਗਾਈ, ਤੁਹਾਡੇ ਬੰਦੇ ਫਲੈਕਸ।
ਡੀਸੀ ਸਾਹਿਬ ਨੇ ਟਾਈਮ ਮੰਗਿਆ, ਉਹਨੇ ਕਹਾ ਆਪੇ ਬੰਦ ਕਰਾ ਲੈਣਗੇ।
ਓਏ, ਉਹ ਆਪਾਂ ਬੰਦ ਕਰਨਾ ਰੋਡ ਯਾਰ।
ਓ ਯਾਰ, ਓਏ ਗੱਲਾਂ ਅਸੀਂ ਅਸੀਂ ਕਰਨਾ ਹੀ ਯਾਰ ਗੱਲ।
ਉਹ ਆਪਾਂ ਨਹੀਂ ਲਗਾਉਂਦੇ ਹੈਗੇ। ਸਾਹਮਣੇ ਗੱਲ ਕਰ ਰਹੇ, ਅਸੀਂ ਚੋਰ ਨਹੀਂ ਗੇ। ਤੂੰ ਬੰਦਾ ਅੰਦਰੋਂ ਭੇਜਿਆ ਵਾ। ਮੈਂ ਕਿਹਾ ਉਹਨੇ ਗੁਰੂ ਰਾਮਦਾਸ ਮਹਾਰਾਜ ਦੇ।
ਤੁਹਾਡੇ ਨਾਂ ਤੇ ਕਰਨਾ ਇਹ ਗੱਲ ਯਾਰ, ਕਿਹੜੀ ਗੱਲ ਆ?
ਉਹ ਮਾਰ ਉਹ ਮਾਰਕੀਟ ਠੇਕਾ ਨਹੀਂ। ਮੈਂ ਸ਼ਟਰ ਬੰਦ ਕਰਦਾ ਯਾਰ, ਸ਼ਟਰ ਮੈਂ ਬੰਦ ਕਰਦਾ। ਸਾਡੇ ਤੇ ਪਰਚਾ ਹੀ ਕਰ ਸਕਦੇ ਡਿ- ਡਿਪਟੀ ਸਾਹਿਬ, ਪਰਚਾ ਹੀ ਹੈ ਨਾ। ਇਸ ਤੋਂ ਵੱਧ ਤਾਂ ਕੋਈ ਗੱਲ ਨਹੀਂ, ਜੇਲ੍ਹ ਹੀ ਨਾ ਜੇਲ੍ਹ।
ਐਵੇਂ ਬਣੋ।